ਇਹ ਦੇਖੋ, ਇਹ ਮੇਰਾ ਪਰਿਵਾਰ ਆ ਜੀ। ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈਏ ਤੇ ਕੋਸ਼ਿਸ਼ ਹੁੰਦੀ ਹੈ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ। ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ, ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਈਆਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ। ਸੋ ਮੈਨੂੰ ਇੰਨਾ ਕੁ ਪਤਾ ਹੈ ਵੀ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਇਨਕਲਾਬ ਲਿਆਉਣਗੇ। ਕ੍ਰਿਕਟ, ਹਾਂ, ਇਹ ਨੌਜਵਾਨ ਵੀਰ ਸਾਡੇ ਕ੍ਰਿਕਟ ਖੇਡ ਰਹੇ ਸੀ, ਕਿਉਂਕਿ ਮੇਰਾ ਇੱਕ ਸ਼ੌਂਕ ਹੈ। ਸਾਡੇ ਇੱਥੇ ਇੱਕ ਜਗ੍ਹਾ ਸੀ, ਉੱਥੇ ਕੂੜੇ ਦਾ ਢੇਰ ਲੱਗਾ ਸੀ। ਹੁਣ ਮੇਰੀ ਕੋਸ਼ਿਸ਼ ਇਹ ਹੈ ਵੀ ਉਹਨੂੰ ਉੱਥੇ ਇਨਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ, ਤਾਂ ਜੋ ਕਿ ਸਾਡੇ ਬੱਚੇ, ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ, ਆਪਣੇ ਮੈਚ ਜਿਹੜੇ ਲਗਾ ਸਕਦੇ। ਦੇਖੋ, ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਨੇ, ਸੰਗਤ ਤੈਅ ਕਰਦੀ ਆ, ਕਿਉਂਕਿ ਲੋਕ ਚੋਣ ਤੇ ਲੀਡਰ ਅਰਸ਼ਤੇ ਆ, ਲੋਕ ਚੋਣ ਤੇ ਲੀਡਰ ਫਰਸ਼ ਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੁਕਾਬਲਾ ਇਹ 1 ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀ ਹੈ ਤੇ 4 ਤਰੀਕ ਨੂੰ ਨਤੀਜਾ ਆ ਜਾਣਾ। ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲਏ, ਐਕਟਰ ਵੀ ਵੇਖ ਲਏ, ਹੁਣ ਚਾਹੁੰਦੇ ਨੇ ਆਮ ਘਰਾਂ ਦੇ। ਦੇਖੋ ਜੀ, ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਆ ਨਾ। ਸੋ ਮੈਂ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਹੈ, ਹਰ ਕੋਈ ਬੰਦਾ ਜ਼ੋਰ ਲਾਉਂਦਾ ਵੀ ਹੈ। ਔਰ ਵੇਖੋ, ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ, ਆਉਂਦੇ ਆ ਤੇ ਆਉਣ ਜੀ ਆਇਆਂ ਨੂੰ। ਪਹਿਲਾਂ ਗੱਲਾਂ ਹੁੰਦੀਆਂ ਸੀ, ਜਿਹੜੀ ਸਿਆਸਤ ਹੈ, ਰਾਜਨੀਤੀ ਹੈ, ਰਾਜਨੀਤੀ ਹੁੰਦੀ ਕੰਮ ਦੀ, ਠੀਕ ਆ। ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀ ਦਿਓਲ ਵੀ ਵੇਖ ਹੀ ਲਿਆ, ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ। ਸਟਾਰ ਸੀ, ਸਟਾਰ ਪ੍ਰਚਾਰਕ ਸੀ ਔਰ ਐਕਟਰ ਸੀ, ਪਰ ਕੰਮ ਕੀ ਕੀਤਾ? ਹੁਣ ਭੇਜਿਆ ਤੇ ਉਦੋਂ ਵੀ ਬੀਜੇਪੀ ਨੇ ਹੀ, ਟਿਕਟ ਤੇ ਇਹਨਾਂ ਨੇ ਦਿੱਤੀ, ਪਰ ਜਿਹੜਾ ਧੋਖਾ ਹੋਇਆ ਉਹ ਕਿਹਨਾਂ ਨਾਲ ਹੋਇਆ? ਸਾਡੇ ਲੋਕਾਂ ਨਾਲ, ਸਾਡੇ ਗੁਰਦਾਸਪੁਰੀਆਂ ਨਾਲ। ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਆ, ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ, ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ, ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇ। ਮੈਨੂੰ ਖੁਸ਼ੀ ਇਸ ਗੱਲ ਦੀ ਆ, ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ 'ਚ ਹੋ ਜਾਂਦੇ ਆ। ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ MLA ਘੱਟ ਕਹਿੰਦਾ, MLA ਨਹੀਂ ਕਹਿੰਦਾ ਮੈਨੂੰ। ਅੱਜ ਵੀ ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ ਸ਼ੈਰੀ ਕਹਿ ਕੇ ਬੁਲਾਉਂਦੇ ਨੇ। ਸੋ ਉਹਨਾਂ ਨੂੰ ਆਪਣਾਪਨ ਜਿਹੜਾ ਨਾਂ ਲੈਂਦਾ ਨਾ, ਉਹਦੇ ਵਿੱਚ ਆਪਣਾਪਨ ਝਲਕਦਾ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਿਕਾਰ, ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਜੀ। ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਾਜ਼ਰ ਹੋ ਕੇ ਪਿਆਰ ਕਰਦੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.